ਪੰਜਾਬ ਦੇ ਮੁਲਾਜ਼ਮ ਅਤੇ ਪੈਨਸ਼ਨਰ ਛੇਵੇਂ ਪੇ ਕਮਿਸ਼ਨ ਦਾ ਬਕਾਇਆ ਤੇ ਡੀਏ ਦੀਆਂ ਕਿਸ਼ਤਾਂ ਦੇ ਬਕਾਏ ਨੂੰ ਲੈ ਕੇ ਲੰਮੇ ਸਮੇਂ ਤੋਂ ਸੰਘਰਸ਼ ਦੇ ਮੈਦਾਨ ਵਿੱਚ ਹਨ ਤੇ ਸਰਕਾਰ ਤੋਂ ਮੰਗ ਕਰ ਰਹੇ ਨੇ ਕਿ ਉਹਨਾਂ ਦਾ ਜੋ ਅਠਾਰਾਂ ਹਜ਼ਾਰ ਕਰੋੜ ਤੋਂ ਵੱਧ ਦਾ ਬਕਾਇਆ ਹੈ, ਉਹ ਰਿਲੀਜ਼ ਕੀਤਾ ਜਾਵੇ। ਪਿਛਲੀ ਕਾਂਗਰਸ ਸਰਕਾਰ ਨੇ ਵੀ ਤੇ ਆਮ ਆਦਮੀ ਸਰਕਾਰ ਨੇ ਵੀ ਇਸ ਪਾਸੇ ਬਿਲਕੁਲ ਧਿਆਨ ਨਹੀਂ ਦਿੱਤਾ। ਇਸ ਕਰਕੇ ਮੁਲਾਜ਼ਮ ਜਿੱਥੇ ਸੰਘਰਸ਼ ਦੇ ਮੈਦਾਨ ਵਿੱਚ ਨੇ, ਉੱਥੇ ਨਾਲ ਦੀ ਨਾਲ ਕੁਝ ਮੁਲਾਜ਼ਮ ਤੇ ਪੈਨਸ਼ਨਰ ਕੋਰਟ ਦਾ ਰੁਖ ਵੀ ਕਰ ਚੁੱਕੇ ਨੇਗੇ। ਉਹ ਕੋਰਟ ਦੇ ਵਿੱਚ ਸੁਣਵਾਈਆਂ ਦੇ ਦੌਰਾਨ ਇਹ ਸਾਹਮਣੇ ਆਈ ਗੱਲ ਕਿ ਅਠਾਰਾਂ ਹਜ਼ਾਰ ਤੋਂ ਵੱਧ ਕ- ਦਾ ਪੇ ਕਮਿਸ਼ਨ ਤੇ ਡੀਏ ਦਾ ਬਕਾਇਆ ਮੁਲਾਜ਼ਮਾਂ ਦਾ ਸਰਕਾਰ ਵੱਲ ਪੈਂਡਿੰਗ ਪਿਆ ਗਾ, ਤੇ ਉੱਥੇ ਸਰਕਾਰ ਨੇ ਜੋ ਕੋਰਟ ਦੇ ਵਿੱਚ ਦਲੀਲਾਂ ਦਿੱਤੀਆਂ, ਉਹ ਬੜੀਆਂ ਹਾਸੋਹੀਣੀਆਂ ਸੀ, ਜਿਹੜੀਆਂ ਕਹਿ ਰਹੀਆਂ ਸੀ ਕਿ ਅ, ਵੀ ਦੋ ਹਜ਼ਾਰ ਤੀਹ ਇਕੱਤੀ ਤੱਕ ਅਸੀਂ ਅ, ਅ, ਪੈਨਸ਼ਨਾਂ ਮੁਲਾਜ਼ਮਾਂ ਦਾ ਬਕਾਇਆ ਦੇ ਸਕਦੇ ਹਾਂ। ਇਸ ਕਰਕੇ ਅਮ, ਅ, ਜਿੱਥੇ ਮੁਲਾਜ਼ਮ ਸੰਘਰਸ਼ ਵੀ ਕਰ ਰਹੇ ਆ ਤੇ ਕੋਰਟ ਦੇ ਵਿੱਚ ਕੰਟੈਂਪਟਾਂ ਵੀ ਪਈਆਂ ਹੋਈਆਂ, ਕੰਟੈਂਪਟਾਂ ਦੀਆਂ ਸੁਣਵਾਈਆਂ ਚੱਲ ਰਹੀਆਂ, ਉੱਥੇ ਅ, ਨਾਲ ਦੀ ਨਾਲ ਜੇ ਆਪਾਂ ਇਹ ਆਸ ਰੱਖੀਏ ਵੀ ਸਰਕਾਰ ਕੁਝ ਦੇਣ ਦੇ ਰੌਂ ਦੇ ਵਿੱਚ ਆ, ਨਹੀਂ, ਕਿਉਂਕਿ ਸਰਕਾਰ ਕਰਜ਼ਾ ਕੁੜਿੱਕੀ ਦੇ ਵਿੱਚ ਫਸੀ ਹੋਈ ਹੈਗੀ। ਉਸ ਨੇ ਜੋ ਲਾਰੇ ਲਾ ਕੇ ਆਈ ਸੀ ਅਮ, ਵੀ ਅਸੀਂ ਅ, ਰੇਤ ਮਾਫੀਆ ਦੀ ਥਾਂ ਤੇ ਮਾਈਨਿੰਗ ਕਾਰਪੋਰੇਸ਼ਨ ਬਣਾਵਾਂਗੇ ਤੇ ਕਰੋੜਾਂ ਰੁਪਈਏ ਅ, ਜਿਹੜੇ ਉਹਨਾਂ ਦੀ ਵਸੂਲੀ ਹੋਊਗੀ। ਇਸੇ ਤਰ੍ਹਾਂ ਹੀ ਅਮ, ਸ਼ਰਾਬ ਮਾਫੀਆ ਦੀ ਥਾਂ ਤੇ ਅਸੀਂ ਸ਼ਰਾਬ ਮਾਫੀਆ ਨੂੰ ਬਾਹਰ ਕੱਢ ਕੇ ਕਾਰਪੋਰੇਸ਼ਨ ਬਣਾ ਕੇ ਇਸ ਦਾ ਪ੍ਰਬੰਧ ਕਰਾਂਗੇ, ਫਿਰ ਲੱਖਾਂ ਕਰੋੜਾਂ ਰੁਪਈਏ ਇਹ ਤੋਂ ਸਾਨੂੰ ਮਿਲਣਗੇ। ਇਸ ਤਰ੍ਹਾਂ ਦੇ ਜੋ ਲੁਭਾਉਣੇ ਅ, ਨਾਅਰੇ ਲਾਏ ਸੀ ਸਰਕਾਰ ਨੇ, ਲੋਕਾਂ ਨਾਲ ਗਰੰਟੀਆਂ ਕੀਤੀਆਂ ਸੀ, ਤੇ ਅੱਜ ਹੁਣ ਅਸੀਂ ਦੇਖ ਰਹੇ ਹਾਂ ਉਹ ਸਾਰੇ ਦਾਅਵੇ ਸਰਕਾਰ ਦੇ ਹਵਾ ਹਵਾਈ ਹੋ ਚੁੱਕੇ ਹੈਗੇ। ਇਸ ਕਰਕੇ ਮੁਲਾਜ਼ਮਾਂ ਤੇ ਪੈਨਸ਼ਨਰਾਂ ਨੂੰ ਇਹ ਆਸ ਨਹੀਂ ਰੱਖਣੀ ਚਾਹੀਦੀ ਕਿ ਸਰਕਾਰ ਪੋਲੇ ਪੈਰੀ ਮੁਲਾਜ਼ਮਾਂ ਤੇ ਪੈਨਸ਼ਨਰਾਂ ਦਾ ਜੋ ਬਕਾਇਆ ਬਣਦਾ ਹੈ ਲੱਖਾਂ ਕਰੋੜਾਂ ਰੁਪਈਏ, ਉਹ ਦੇ ਦੇਊਗੀ, ਕਿਉਂਕਿ ਅਜੇ ਮੁਲਾਜ਼ਮ ਮਾਸ ਪੱਧਰ ਤੇ ਅ, ਸੰਘਰਸ਼ ਦੇ ਮੈਦਾਨ ਵਿੱਚ ਨਹੀਂ ਆਏ। ਜਥੇਬੰਦੀਆਂ ਦੀ ਹਾਰਡ ਕੋਰ ਹੀ ਅਜੇ ਸੰਘਰਸ਼ ਦੇ ਮੈਦਾਨ ਵਿੱਚ ਹੈ। ਇਹ ਗਰੰਟੀ ਹੈ ਇਸ ਗੱਲ ਦੀ, ਜੇ ਲੋਕ ਆਪਣੇ ਸੰਘਰਸ਼ ਦੇ ਮੈਦਾਨ ਦੇ ਵਿੱਚ ਆਉਣਗੇ, ਸਾਰੇ ਵਹੀਰਾਂ ਘੱਤ ਕੇ ਆਉਣਗੇ, ਇੱਕ ਪਲੇਟਫਾਰਮ ਬਣਿਆ ਹੋਊਗਾ, ਤਾਂ ਮੁਲਾਜ਼ਮਾਂ ਦੀਆਂ ਮੰਗਾਂ ਦਾ ਨਿਪਟਾਰਾ ਹੋ ਸਕਦਾ। ਨਹੀਂ ਤਾਂ ਸਰਕਾਰ ਦਾ ਜੋ ਮਾਲੀਆ ਹੈ, ਅ, ਉਹਦੀ ਜਿਹੜੀ ਪਿਛਲੇ ਸਾਲ ਨਾਲੋਂ ਵੀ ਇਸ ਸਾਲ ਦੁੱਗਣਾ ਮਤਲਬ ਘਾਟਾ ਪੈ ਗਿਆ, ਅਮ, ਜਿਹਨੂੰ ਅਸੀਂ ਵਿੱਤੀ ਘਾਟਾ ਕਹਿੰਦੇ ਆ, ਤੇ ਉਗਰਾਹੀਆਂ ਘੱਟ ਹੋ ਰਹੀਆਂ ਨੇ ਮੁਲਾਜ਼ਮਾਂ ਦੀਆਂ, ਤਨਖਾਹਾਂ ਲੈਣ ਦੇ ਲਈ, ਤਨਖਾਹਾਂ ਦੇਣ ਦੇ ਲਈ ਉਹ ਸਰਕਾਰ ਨੂੰ ਕਰਜ਼ੇ ਲੈਣੇ ਪੈ ਰਹੇ ਆ। ਪਿਛਲਾ ਕਰਜ਼ੇ ਦਾ ਵਿਆਜ ਆ ਜਿਹੜਾ ਸਾਰੀ ਸਾਰੇ ਬਜਟ ਦਾ ਸੰਤਾਲੀ ਪਰਸੈਂਟ ਜਿਹੜਾ ਉਹਦੇ ਉੱਤੇ ਖਰਚ ਹੋ ਜਾਂਦਾ ਤੇ ਜਿਹੜਾ ਕਰਜ਼ਾ ਹੈ ਪੰਜਾਬ ਸਿਰ ਅਮਰਵੇਲ ਵਾਂਗ ਵਧ ਰਿਹਾ। ਇਸ ਸਰਕਾਰ ਨੇ ਆਪਣੀ ਲਿਮਟ ਤੋਂ ਵੱਧ ਕਰਜ਼ਾ ਲੈ ਚੁੱਕਿਆ ਹੈ। ਜੇ ਜਿੱਥੇ ਆਰਬੀਆਈ ਜਵਾਬ ਦੇ ਰਹੀ ਹੈ ਕਰਜ਼ਾ ਦੇਣ ਤੋਂ, ਤਾਂ ਪੰਜਾਬ ਸਰਕਾਰ ਨੇ ਵਿਸ਼ਵ ਬੈਂਕ ਕੋਲ ਵੀ ਚਾਰਾ ਜੋਈ ਕੀਤੀ ਆ। ਇਹਨਾਂ ਹਾਲਤਾਂ ਦੇ ਵਿੱਚ ਜੇ ਅਸੀਂ ਇਹ ਇਹ ਸੋਚੀਏ ਵੀ ਬਕਾਇਆ ਇਸ ਤਰ੍ਹਾਂ ਮਿਲ ਜਾਊਗਾ, ਕੋਰਟਾਂ ਦੇ ਵਿੱਚ ਵੀ ਬੜੇ ਹਾਸੋਹੀਣੇ ਬਿਆਨ ਸਰਕਾਰ ਦੇ ਆ ਤੇ ਉਹ ਤੋਂ ਵੀ ਲੱਗ ਰਿਹਾ ਸਰਕਾਰ ਮੁਲਾਜ਼ਮਾਂ ਤੇ ਪੈਨਸ਼ਨਰਾਂ ਲਈ ਬਿਲਕੁਲ ਵੀ ਸੰਵੇਦਨਸ਼ੀਲ ਨਹੀਂ ਹੈ। ਇਸ ਲਈ ਸਰਕਾਰ ਨੂੰ ਰਾਹ ਤੇ ਲਿਆਉਣ ਵਾਸਤੇ ਇੱਕ ਮੁੱਠ ਤੇ ਤੇਜ਼ ਸੰਘਰਸ਼ ਮਤਲਬ ਕਰਨਾ ਪਊਗਾ, ਫੇਰ ਹੀ ਜਾ ਕੇ ਕਿਤੇ ਮੁਲਾਜ਼ਮਾਂ ਤੇ ਪੈਨਸ਼ਨਰਾਂ ਦੀਆਂ ਮੰਗਾਂ ਨੂੰ ਬੂਰ ਪਊਗਾ।